ਹਿਮਾਚਲ ਦੇ ਹਰ ਪਾਸੇ ਤੋਂ ਤਬਾਹੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤਾਂ ਮਨਾਲੀ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਇਸ ਵਿਚਕਾਰ ਹੀ ਮਨਾਲੀ ਤੋਂ ਖੌਫਜ਼ਦਾ ਕਰਨ ਵਾਲੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਕਿਨਾਰੇ ਖੜੀ ਪਿਕਅਪ ਗੱਡੀ ਪਾਣੀ ਦੇ ਵਿੱਚ ਰੁੜ ਜਾਂਦੀ ਹੈ। ਪਾਣੀ ਦੇ ਤੇਜ਼ ਵਹਾਅ ਦੇ ਨਾਲ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਥਿਤੀ ਮਨਾਲੀ ਦੇ ਵਿੱਚ ਕਿਸ ਤਰੀਕੇ ਦੀ ਬਣੀ ਹੋਈ ਹੈ। ਲਗਾਤਾਰ ਖੌਫਜ਼ਦਾ ਕਰਨ ਵਾਲੀਆਂ ਤਸਵੀਰਾਂ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆਈਆਂ ਨੇ। ਇਸ ਵਿਚਕਾਰ ਹੀ ਮਨਾਲੀ ਤੋਂ ਇਹ ਤਸਵੀਰਾਂ ਕੈਮਰੇ 'ਚ ਕੈਦ ਹੋਈਆਂ ਨੇ। ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਾਰਨ ਮਿੱਟੀ ਖਿਸਕ ਜਾਂਦੀ ਹੈ ਤੇ ਸੜਕ ਦਾ ਕਿਨਾਰਾ ਟੁੱਟ ਜਾਂਦਾ ਹੈ ਤੇ ਕਿਨਾਰੇ ਖੜੀ ਪਿਕਅਪ ਗੱਡੀ ਪਾਣੀ ਦੇ ਤੇਜ਼ ਵਹਾਅ ਦੇ ਨਾਲ ਵਹਿਣ ਲੱਗ ਜਾਂਦੀ ਹੈ। ਵੱਡੇ ਪੱਧਰ ਤੇ ਜਾਨੀ ਅਤੇ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਤਾਂ ਬੱਦਲ ਫਟਣ ਕਾਰਨ ਬਿਆਸ ਦਰਿਆ ਦੇ ਵਿੱਚ ਹੜ੍ਹ ਆਉਣ ਕਾਰਨ ਸੈਲਾਨੀ ਸ਼ਹਿਰ ਮਨਾਲੀ ਦੇ ਵਿੱਚ ਸੈਂਕੜੇ ਹੋਟਲ ਅਤੇ ਇਮਾਰਤਾਂ ਖਤਰੇ ਦੇ ਵਿੱਚ ਹਨ। ਬਿਆਸ ਦਰਿਆ ਦੇ ਵਿੱਚ ਫੋਰ ਲੇਨ ਅਤੇ ਹਾਈਵੇ ਵਹਿ ਗਿਆ ਹੈ, ਜਿਸ ਕਾਰਨ ਮਨਾਲੀ ਤੋਂ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ ਹੈ। ਮਨਾਲੀ 'ਚ ਹਜ਼ਾਰਾਂ ਸੈਲਾਨੀ ਫਸੇ ਹੋਏ ਨੇ। ਸੈਲਾਨੀ ਹੋਟਲਾਂ ਤੱਕ ਹੀ ਸੀਮਤ ਰਹਿ ਗਏ ਨੇ, ਪਰ ਨਦੀਆਂ ਦੇ ਕਿਨਾਰੇ ਸਥਿਤ ਹੋਟਲਾਂ ਨੂੰ ਖਾਲੀ ਕਰਵਾ ਲਿਆ ਗਿਆ ਹੈ। ਤਾਂ ਤਸਵੀਰਾਂ ਮਨਾਲੀ ਤੋਂ ਸਾਹਮਣੇ ਆਈਆਂ ਨੇ, ਤਬਾਹੀ ਦੀਆਂ ਇਹ ਤਸਵੀਰਾਂ ਨੇ। ਗੱਡੀ ਪਾਣੀ ਦੇ ਤੇਜ਼ ਵਹਾਅ ਦੇ ਨਾਲ ਵਹਿਣ ਲੱਗ ਜਾਂਦੀ ਹੈ। ਅਚਾਨਕ ਗੱਡੀ ਪਾਣੀ ਦੇ ਵਿੱਚ ਡਿੱਗਦੀ ਹੈ ਤੇ ਦੇਖਦੇ ਹੀ ਦੇਖਦੇ ਪਾਣੀ 'ਚ ਵਹਿੰਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਲਗਾਤਾਰ ਦੋ ਦਿਨਾਂ ਤੋਂ ਮਨਾਲੀ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਮੀਂਹ ਕਾਰਨ ਕਿਨਾਰਾ ਕਮਜ਼ੋਰ ਹੋ ਗਿਆ ਸੀ। ਅਚਾਨਕ ਸੜਕ ਟੁੱਟ ਜਾਂਦੀ ਹੈ, ਜਿਸ ਕਾਰਨ ਇਹ ਘਟਨਾ ਵਾਪਰੀ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਹੱਤਰ ਘੰਟਿਆਂ ਤੋਂ ਮੀਂਹ ਪੈ ਰਿਹਾ ਹੈ। ਭਾਰੀ ਬਾਰਿਸ਼ ਨੇ ਸਥਿਤੀ ਨੂੰ ਹੋਰ ਵੀ ਬੱਤਰ ਬਣਾ ਦਿੱਤਾ ਹੈ। ਬਿਆਸ ਨਦੀ ਦੇ ਵਿੱਚ ਆਏ ਹੜ੍ਹ ਨੇ ਇੱਥੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕੀਤਾ ਹੈ। ਬਿਆਸ ਨਦੀ ਮਨਾਲੀ ਦੇ ਆਲੂ ਗਰਾਊਂਡ ਦੇ ਵਿੱਚ ਵਗ ਰਹੀ ਹੈ। ਸਬਜ਼ੀ ਮੰਡੀ ਡੁੱਬ ਗਈ ਹੈ। ਬਿਆਸ ਦੀਆਂ ਲਹਿਰਾਂ ਸਬਜ਼ੀ ਮੰਡੀ ਦੀ ਇਮਾਰਤ ਅਤੇ ਅਹਾਤੇ 'ਚ ਵਗ ਰਹੀਆਂ ਨੇ। ਇਮਾਰਤ ਕਿਸੇ ਵੀ ਸਮੇਂ ਢਹਿ ਸਕਦੀ ਹੈ। ਤਾਂ ਪੁਰਾਣੀ ਮਨਾਲੀ ਦੇ ਵਿੱਚ ਪੁਲ ਹੜ੍ਹ ਨਾਲ ਤਬਾਹ ਹੋ ਗਿਆ। ਪੁਲ ਦੇ ਨੀਵੇਂ ਥੰਬਾਂ ਦੇ ਵਹਿ ਜਾਣ ਕਾਰਨ ਪੁਲ ਢਹਿ ਢੇਰੀ ਹੋ ਗਿਆ ਤੇ ਨਦੀ ਉੱਤੇ ਲਟਕ ਰਿਹਾ ਹੈ। ਤਾਂ ਲਗਾਤਾਰ ਅਜਿਹੀਆਂ ਖੌਫਜ਼ਦਾ ਕਰਨ ਵਾਲੀਆਂ ਤਸਵੀਰਾਂ ਮਨਾਲੀ ਤੋਂ ਵੇਖਣ ਨੂੰ ਮਿਲ ਰਹੀਆਂ ਨੇ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਿਕਅਪ ਗੱਡੀ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿੰਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ।